ਤੁਸੀਂ ਕਰਾਉਣ ਗਏ ਸੀ FD, ਕਰਤੀ ਤੁਹਾਡੀ Insurance ਪਾਲਿਸੀ।
ਮੈਂ ਸਾਲ ਬਾਅਦ ਰੀਨਿਊ ਕਰਾਉਣ ਗਿਆ ਤਾਂ ਮੈਨੂੰ ਸਟਾਫ ਨੇ ਕਿਹਾ ਵੀ ਇਹ ਰੀਨਿਊ ਨਹੀਂ ਹੋ ਸਕਦੀ, ਇਹ ਤਾਂ ਟਿਲ ਡੈਥ ਤੱਕ, ਟਿਲ ਡੈਥ ਮੇਰੀ ਘਰ ਵਾਲੀ ਦੇ, ਉਸ ਤੋਂ ਬਾਅਦ ਇਹਦੇ ਮੁੰਡੇ ਨੂੰ ਮਿਲੂਗੇ ਪੈਸੇ ਵਾਪਸ। ਲੱਗਿਆ ਮੈਨੂੰ ਸਹੀ ਬੰਦਾ ਹੀ ਟੱਕਰੀ ਗਏ, ਚਾਹੇ ਬੱਸਾਂ ਵਾਲੇ ਤੇ ਚਾਹੇ ਰੇਲ ਵਾਲੇ ਤੇ ਜਿਹੜੇ ਮਰਜ਼ੀ ਮਹਿਕਮੇ ਦੇ ਬੰਦੇ ਤੇ ਬਹੁਤ ਪਿਆਰ ਮਿਲਿਆ ਸਾਨੂੰ ਸਮਾਜ ਚੋਂ। ਲੇਕਿਨ HDFC ਨੇ ਪਹਿਲੀ ਵਾਰ ਸਾਨੂੰ ਤਾਰੇ ਦਿਖਾਤੇ ਦਿਨ 'ਚ। ਮੇਰੇ ਨੂੰ ਬੋਲਿਆ, ਮੇਰੀ ਵਾਈਫ ਬਾਰੇ ਗਲਤ ਬੋਲਿਆ ਉਹਨਾਂ ਨੇ, ਮੌਤ ਬਾਰੇ ਬੋਲਿਆ ਉਹਨਾਂ ਨੇ। ਮੈਂ ਤਾਂ ਸਬਜ਼ੀ ਭਾਜੀ ਵਾਲਿਆਂ ਨਾਲ ਵੀ ਲੜ ਪੈਂਦਾ 5 ਰੁਪਏ ਪਿੱਛੇ, ਜੇ ਆਦਾ ਗਲਤ ਪਾਤਾ, ਗੋਭੀ ਗਲਤ ਪਾਤੀ। ਤਿੰਨ ਚਾਰ ਬੰਦੇ ਸਾਡੇ ਘਰ ਗੇੜੇ ਮਾਰਦੇ ਰਹੇ ਆ ਇਹ। ਮੈਂ ਕੋਈ ਲੋਨ ਨਹੀਂ ਤਾਂ ਲੈਣਾ ਇਹਨਾਂ ਤੇ, ਮੇਰੇ ਘਰ ਇੰਨੇ ਗੇੜੇ ਮਾਰਨ ਦੀ ਕਿਆ ਲੋੜ ਤੀ। ਸੰਨ 22 ਚ ਇਹਨਾਂ ਦੀ ਅਖਬਾਰ 'ਚ ਖਬਰ ਆਈ ਵੀ 13,000 ਕਰੋੜ ਵਾਧੇ 'ਚ ਗਿਆ।
Bank.
ਹਾਂ, ਤੇ 24 ਸੰਨ ਵਿੱਚ ਆਈ ਇਹਨਾਂ ਦੀ ਰਿਪੋਰਟ ਅਖਬਾਰ 'ਚ ਕਿ 1,00,119 ਕਰੋੜ ਵਾਧੇ 'ਚ ਗਿਆ। ਮੈਂ ਕਿਹਾ ਕਿਆ ਤੁਸੀਂ ਇਹ ਜਨਰਲ ਸਟੋਰ ਦੀ ਦੁਕਾਨ ਕਰਦੇ, ਕਿਆ ਕਰਦੇ ਆ, ਲੋਕਾਂ ਦੇ ਇਹ ਪੈਸਾ ਲੁੱਟਦੇ ਆ ਸਰ।
ਨਹੀਂ, ਤੁਹਾਨੂੰ ਜਦੋਂ ਤੁਸੀਂ ਉਹ Bank 'ਚ ਗਏ FD ਕਰਾਉਣ ਦੇ ਲਈ, ਤੁਹਾਨੂੰ ਦੱਸਿਆ ਨਹੀਂ ਗਿਆ ਵੀ ਭਾਈ ਤੁਹਾਡੀ ਅਸੀਂ ਪਾਲਿਸੀ ਕਰ ਰਹੇ ਹਾਂ ਜਾਂ ਇਹਦੇ ਤੁਹਾਨੂੰ ਆਹ ਫਾਇਦੇ?
ਜਮਾਂ ਹੀ ਨਹੀਂ
ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਬੇਟੇ ਮੈਂ ਬੇਟੇ ਦਾ ਰਿਸ਼ਤਾ ਕਰਿਆ ਹੋਇਆ, ਮੈਂ ਵਿਆਹ ਕਰਨਾ, ਮੈਨੂੰ ਪੈਸੇ ਚਾਹੀਦੇ ਆ, ਵੀ ਤੁਸੀਂ ਸਾਲ ਤੋਂ ਵੱਧ ਨਾ ਮੇਰੇ ਪੈਸੇ ਬਾਉਂਡ ਕਰ ਦਿਓ। ਜਦੋਂ ਬਾਅਦ ਚ ਹੁਣ ਜਦੋਂ ਵਿਆਹ ਵੇਲੇ ਲੋੜ ਪਈ, ਇਹਨਾਂ ਦਿੱਤਾ ਸੀ 28 ਲੱਖ ਤੇ 2 ਲੱਖ ਦੀਆਂ ਤਾਂ ਇਹਨਾਂ ਨੇ ਕਿਆ ਕਰੇ, 50-50 ਦੀ ਦੋ FDਆਂ ਕਰਤੇ, 1 ਲੱਖ ਦੀ ਕਰਤੀ। ਇੰਨੇ ਕਾਗਜ਼ ਵਧਾ ਤੇ ਕਿ ਵਿੱਚੇ ਇਹਨਾਂ ਨੇ ਉਹ ਸਾਨੂੰ ਨਹੀਂ ਪਤਾ FD ਜਗ੍ਹਾ ਜਿਹੜੀ 26 ਲੱਖ ਦੀ ਬਾਉਂਡ ਹੈ ਉਹਦੀ ਇਹਨਾਂ ਨੇ Insurance ਹਾਂ ਪਾਲਿਸੀ ਕਰਤੀ।
ਜਦੋਂ ਤੁਹਾਡੇ ਫਿਰ ਬੇਟੇ ਦਾ ਵਿਆਹ ਸੀ, ਉਦੋਂ ਤੁਹਾਡੇ ਕੋਲ ਪੈਸਾ ਨਹੀਂ ਬਚਿਆ ਹੋਣਾ।
ਹਾਂ, ਉਦੋਂ ਪੈਸਾ ਜਦੋਂ ਅਸੀਂ ਲੈਣ ਗਏ 10 ਤੇ 12 ਮਾਰਚ ਦੀ ਮੈਂ ਮੈਰਿਜ ਕਰੀ 23 ਦੀ, ਜਦੋਂ 10 ਮਾਰਚ ਨੂੰ ਪੈਸੇ ਲੈਣ ਗਈ 5 ਲੱਖ ਦਾ ਉੱਥੇ ਵਾਊਚਰ ਭਰਿਆ, ਉਹ ਕਹਿੰਦੇ ਜੇ ਤਾਂ ਮਿਲਣਾ ਹੀ ਨਹੀਂ। ਸਾਨੂੰ ਹੱਥਾਂ ਪੈਰਾਂ ਦੀ ਪੈ ਗਈ, ਰਿਸ਼ਤੇਦਾਰ ਘਰ ਬੈਠੇ, ਮੁੰਡੇ ਦੀ ਰਿਸੈਪਸ਼ਨ ਦੀ ਤਿਆਰੀ ਕਰੀ ਵੀ ਸੀ, ਉਹ ਰਿਸੈਪਸ਼ਨ ਕੈਂਸਲ ਕਰੀ।
18 ਮਹੀਨੇ ਤੁਹਾਡਾ ਪੈਸਾ ਵਰਤਿਆ ਤੇ ਤੁਹਾਡੇ ਪੱਲੇ ਕੱਖ ਨਹੀਂ ਪਿਆ।
ਸਾਨੂੰ ਸੁਆਹ ਵੀ ਨਹੀਂ।
ਤੁਹਾਡੇ ਨਾਲ ਧੋਖਾਧੜੀ ਹੋਈ ਜੀ, ਤੁਸੀਂ ਫਿਰ ਰਿਪੋਰਟ ਨਹੀਂ ਕਰੀ, ਪੁਲਿਸ ਕੋਲ ਨਹੀਂ ਗਏ?
ਮੇਰੇ ਕੋਲ ਜੀ ਡਾਕੂਮੈਂਟ ਇੰਨੇ, ਪੁਲਿਸ ਰਿਪੋਰਟ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਸਾਹਿਬ, CM ਸਾਹਿਬ, ਆ ਤੁਸੀਂ ਮੇਰੇ ਕਾਗਜ਼ ਦੇਖ ਲਓ, ਭਰੇ ਪਏ ਆ। ਮੈਂ ਆਪਣੇ ਵਰਗਾ ਗਿਣਦਾ ਤਾਂ ਸਾਰਿਆਂ ਨੂੰ, ਪਰ ਇਹ Bank ਨੇ ਸਿਖਾਤਾ ਮੈਨੂੰ ਵੀ ਹਰੇਕ ਤੇ ਫੇਥ ਨਾ ਕਰੋ। ਮੇਰੇ ਗਰੀਬ ਨਾਲ ਇਹਨਾਂ ਨੇ ਹੱਕ ਹਲਾਲ ਦੀ ਕਮਾਈ ਕਰੀ ਵੀ ਸ਼ਰੇਆਮ ਲੁੱਟ ਲਈ ਇਹਨਾਂ ਨੇ। ਜੇ ਤੁਸੀਂ ਨਾ ਹੋਵੋ, ਪੁਲਿਸ ਨਾ ਹੋਵੇ, ਇਹ ਤਾਂ ਉਧੇੜ ਦੇਣ ਲੋਕਾਂ ਨੂੰ।
ਮਾਤਾ ਜੀ, ਫਿਰ ਤੁਸੀਂ ਭਰੋਸਾ ਕਿੱਦਾਂ ਕਰ ਲਿਆ?
ਮੈਂ ਭਰੋਸਾ ਕਰਿਆ, ਮੈਨੂੰ ਕਹਿੰਦਾ ਮਾਤਾ ਜੀ ਤੁਹਾਡੇ ਬੇਟੇ ਦਾ ਨਾਮ ਕਿਆ ਹੈ? ਮੈਂ ਕਿਹਾ ਟੋਨੀ। ਕਹਿੰਦਾ ਤੁਸੀਂ ਮੈਨੂੰ ਟੋਨੀ ਸਮਝੋ।
ਬਲਜੀਤ ਕੌਰ ਜੀ ਦਾ, ਤੁਸੀਂ ਇਹਨਾਂ ਦੀ ਪਾਲਿਸੀ ਕੀਤੀ ਸੀ Ropar ਤੋਂ। ਸੋ ਕਾਲ ਕੱਟ ਗਏ ਆ, ਕੋਈ ਜਵਾਬ ਦੇਣਾ ਉਚਿਤ ਨਹੀਂ ਸਮਝਿਆ। ਕਰ ਲੈਂਦੇ ਆ ਕਿ ਚੱਕਦੇ ਜਾਂ ਨਹੀਂ ਚੱਕਦੇ, ਤੇ ਹੁਣ ਕਾਲ ਚੁੱਕੀ ਨਹੀਂ ਜਾਣੀ। ਬੰਦਾ ਸਾਰੀ ਉਮਰ ਕਮਾਈ ਕਰਦਾ ਹੈ ਕਿ ਉਹ ਆਪਣੇ ਬੁਢਾਪੇ ਦੇ ਵਿੱਚ ਉਸ ਕਮਾਈ ਦੇ ਵਿੱਚੋਂ ਜੋ ਬਚਤ ਹੋਈ ਹੈ ਉਹਦੇ ਨਾਲ ਉਹਦਾ ਬੁਢਾਪਾ ਜਿਹੜਾ ਹੈਗਾ ਉਹ ਚੰਗਾ ਨਿਕਲ ਸਕੇ। ਪਰ ਬੁਢਾਪੇ ਦੇ ਵਿੱਚ ਜੋ ਪੈਸੇ ਇਕੱਠੇ ਹੁੰਦੇ ਆ ਤਾਂ ਉਸ ਦੀ ਫਿਰ ਲੁੱਟਮਾਰ ਹੁੰਦੀ ਹੈ, ਜਾਂ ਫਿਰ ਕਹਿ ਲਓ ਉਸ ਦੇ ਨਾਲ ਆਪਣੇ ਫਾਇਦੇ ਲੈਣ ਲਈ ਲੋਕ ਯੋਜਨਾਵਾਂ ਘੜਨੀਆਂ ਸ਼ੁਰੂ ਕਰ ਦਿੰਦੇ ਆ, ਕਈ ਵਾਰ Fraud ਹੋ ਜਾਂਦੇ ਆ। ਪਰ ਇੱਥੇ ਇੱਕ ਸਾਡੇ ਨਾਲ ਬਜ਼ੁਰਗ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਮੈਂ ਆਪਣੀ 70 ਸਾਲ ਦੀ ਕਮਾਈ ਜੋ ਮੈਨੂੰ ਉਸ ਤੋਂ ਬਾਅਦ ਪੈਸੇ ਮਿਲੇ ਸੀ ਉਹਨਾਂ ਨੂੰ ਲੈ ਕੇ Bank ਗਿਆ ਸੀ ਕਿ ਭਾਈ ਮੇਰੀ ਇਹਦੀ FD ਕਰ ਦਿਓ, ਪਰ ਮੇਰੇ ਨਾਲ ਧੋਖਾ ਕੀਤਾ ਗਿਆ। ਕੀ ਧੋਖਾ ਕੀਤਾ ਗਿਆ, ਕਿਹਨੇ ਧੋਖਾ ਕਰਿਆ, ਕਿੱਥੇ ਲੈ ਕੇ ਗਏ ਸੀ, ਸਾਰੀ ਗੱਲਬਾਤ ਜਾਣਦੇ। ਸਾਡੇ ਨਾਲ ਹਰਦੀਪ ਸਿੰਘ ਜੀ ਹੈ। ਹਰਦੀਪ ਸਿੰਘ ਜੀ, ਕੀ ਤੁਹਾਡੀ ਨੌਕਰੀ ਕਿਹੜੀ ਸੀ, ਕਿੰਨੇ ਪਹਿਲਾਂ ਤੁਹਾਨੂੰ ਪੈਸੇ ਉਸ ਤੋਂ ਬਾਅਦ ਜਿਹੜੇ ਪ੍ਰਾਪਤ ਹੋਏ ਸੀ, ਜਿਹੜਾ ਤੁਹਾਡੇ ਨਾਲ Fraud ਹੋਇਆ ਉਹਦੀ ਬਾਅਦ ਚ ਗੱਲ ਕਰਦੇ ਹਾਂ, ਪਹਿਲਾਂ ਤੁਸੀਂ ਆਪਣੀ ਨੌਕਰੀ ਬਾਰੇ ਦੱਸ ਦਿਓ।
ਨੌਕਰੀ ਮੇਰੀ ਖੇਤੀਬਾੜੀ ਵਿਕਾਸ Bank 'ਚ ਹੋਈ ਹੈ ਜੀ, ਤੇ 30 ਸਾਲਾਂ ਬਾਅਦ ਮੈਂ ਰਿਟਾਇਰ ਹੋਇਆ ਤੇ ਮੈਨੂੰ ਫੰਡ ਕਾਫੀ ਮਿਲੇ ਆ 40-50 ਲੱਖ ਦੇ ਕਰੀਬ, ਤੇ ਉਹਦੇ ਵਿੱਚੋਂ ਕੁਛ ਪੈਸਾ ਖਰਚ ਹੋ ਗਿਆ ਵਿਆਹਾਂ ਤੇ, ਤੇ ਬਾਕੀ ਬਚਦਾ ਪੈਸਾ ਅਸੀਂ HDFC branch ਗਏ ਵੀ FD ਕਰ ਦਿਓ ਇਹਦੀ।
ਤੁਸੀਂ ਕਿਹੜਾ ਅਹੁਦਾ ਕਿਹੜਾ ਸੀ ਤੁਹਾਡਾ Bank 'ਚ?
ਡਿਪਟੀ ਮੈਨੇਜਰ ਦਾ ਤਾਂ।
ਡਿਪਟੀ ਮੈਨੇਜਰ ਸੀ ਤੁਸੀਂ।
ਹਾਂਜੀ।
ਤੇ ਤੁਸੀਂ Bank ਗਏ ਫਿਰ?
ਹਾਂਜੀ।
Ropar ਬ੍ਰਾਂਚ?
ਹਾਂਜੀ, Ropar. ਤੇ ਪਹਿਲਾਂ ਇਹੀ ਪੈਸਾ ਕੋਆਪਰੇਟਿਵ Bank ਵਿੱਚ ਤਾਂ ਈਵਨਿੰਗ ਬ੍ਰਾਂਚ, ਉਹਨਾਂ ਨੇ ਲੋਕਡਾਊਨ ਵਿੱਚ ਰੇਟ ਆਫ ਇੰਟਰਸਟ ਘੱਟ ਕਰਦੇ ਚਲੇ ਗਏ, ਤੇ ਅਸੀਂ ਚਾਹੁੰਦੇ ਤੇ ਵੀ ਸਾਡਾ ਗੁਜ਼ਾਰਾ ਨਹੀਂ ਹੁੰਦਾ, ਤੇ HDFC ਨਾਲ ਕੰਟੈਕਟ ਕਰਿਆ, ਕਹਿੰਦੇ ਅਸੀਂ 7.25 ਵਿਆਜ ਦਊਂਗੇ, ਤੇ ਦਿੱਤਾ ਇਹਨਾਂ ਨੇ FD ਕਰਨ ਤੋਂ ਬਾਅਦ 7% ਦੇ ਕਰੀਬ। ਤੇ ਮਤਲਬ ਇਹ ਹੋ ਗਿਆ, ਤੇ ਸਾਨੂੰ Insurance ਬਾਰੇ ਜਮਾਂ ਹੀ ਨਹੀਂ ਨੌਲੇਜ। LIC branch ਇੱਥੇ ਹੈਗੀ ਆ ਗੌਰਮੈਂਟ ਆਫ ਇੰਡੀਆ ਦੀ, ਜੇ ਅਸੀਂ LIC ਕਰਾਉਂਦੇ ਤਾਂ ਉੱਥੇ ਜਾਣਾ ਪੈਂਦਾ ਸਾਨੂੰ। ਸਾਡੀ ਇੱਥੇ
ਤੁਹਾਡੇ ਨਾਲ ਧੋਖਾ ਕੀ ਹੋਇਆ ਫਿਰ ਤੁਸੀਂ ਜਦੋਂ Bank ਗਏ?
ਹਾਂਜੀ, ਧੋਖਾ ਇਹ ਹੋਇਆ ਕਿ ਇਹਨਾਂ ਨੇ ਹੈੱਡ ਵੱਡੀ ਅਮਾਉਂਟ ਦਾ 26 ਲੱਖ ਦਾ ਚੇਂਜ ਕਰ ਲਿਆ ਜਾਣ ਬੁੱਝ ਕੇ, ਉਹਦੀ ਲਾਈਫ Insurance ਬਣਾਤੀ HDFC Life Insurance.
ਤੁਸੀਂ ਕਰਾਉਣ ਗਏ ਸੀ FD, ਕਰਤੀ ਤੁਹਾਡੀ Insurance ਪਾਲਿਸੀ।
ਹਾਂਜੀ ਹਾਂ ਹਾਂਜੀ, ਉਹ ਕਰਤਾ ਇਹਨਾਂ ਨੇ। ਤੇ ਜਦੋਂ ਮੈਂ ਸਾਲ ਬਾਅਦ ਰੀਨਿਊ ਕਰਾਉਣ ਗਿਆ ਤਾਂ ਮੈਨੂੰ ਸਟਾਫ ਨੇ ਕਿਹਾ ਵੀ ਇਹ ਰੀਨਿਊ ਨਹੀਂ ਹੋ ਸਕਦੀ, ਇਹ ਤਾਂ ਟਿਲ ਡੈਥ ਤੱਕ, ਟਿਲ ਡੈਥ ਮੇਰੀ ਘਰ ਵਾਲੀ ਦੇ, ਉਸ ਤੋਂ ਬਾਅਦ ਇਹਦੇ ਮੁੰਡੇ ਨੂੰ ਮਿਲੂਗੇ ਪੈਸੇ ਵਾਰਸ ਨੂੰ।
ਅੱਛਾ ਜੀ, 26 ਲੱਖ ਬੌਂਡ ਹੋ ਗਿਆ ਤੁਹਾਡਾ।
ਹਾਂ, ਐਡਾ ਬੁਰਾ ਇਹਨਾਂ ਨੇ ਮੈਨੂੰ ਬੋਲਿਆ, ਮੇਰੀ ਵਾਈਫ ਬਾਰੇ ਗਲਤ ਬੋਲਿਆ ਉਹਨਾਂ ਨੇ, ਮੌਤ ਬਾਰੇ ਬੋਲਿਆ ਉਹਨਾਂ ਨੇ, ਤੇ ਵੀ ਇਹ ਤਾਂ ਐਦਾਂ ਬਣਾਤੀ ਉਹਨਾਂ ਨੇ। ਮੈਂ ਕਿਹਾ ਮੇਰੇ ਪੈਸੇ ਵਾਪਸ ਕਰ ਦਿਓ ਹੁਣੀਓ। ਮੈਂ ਤਾਂ ਸਬਜ਼ੀ ਭਾਜੀ ਵਾਲਿਆਂ ਨਾਲ ਵੀ ਲੜ ਪੈਂਦਾ 5 ਰੁਪਏ ਪਿੱਛੇ, ਜੇ ਆਦਾ ਗਲਤ ਪਾਤਾ, ਗੋਭੀ ਗਲਤ ਪਾਤੀ ਮੇਰਾ। ਫਿਰ ਇਹਨਾਂ ਨੇ ਬਿਨਾਂ ਪਾਲਿਸੀ ਲਏ, ਮੇਰੇ ਕੋਲ ਹੈ ਜੀ ਇਹਦੇ ਵਿੱਚ, ਪਾਲਿਸੀ ਲਏ ਬਿਨਾਂ ਇਹ ਸਰੈਂਡਰ ਨਹੀਂ ਹੁੰਦੀ। ਉਹਨਾਂ ਨੇ ਬਿਨਾਂ ਮੇਰੇ ਤੋਂ ਪਾਲਿਸੀ ਲਏ ਤੇ ਇਹ Insurance ਵਾਲੀ ਤੇ ਚੁੱਪ ਚਪੀਤੇ ਘਰ ਵਾਲੀ ਦੇ ਖਾਤੇ ਵਿੱਚ 2,56,338 ਰੁਪਏ ਕੱਟ ਕੇ ਬਾਕੀ ਪੈਸੇ ਪਾਤੇ, ਸਾਨੂੰ ਪਤਾ ਹੀ ਨਹੀਂ ਲੱਗਿਆ।
ਤੇ ਪੈਸੇ ਮੋੜ ਤੇ ਤੁਹਾਡੇ 2,56,000 ਕੱਟ ਲਿਆ ਵਿੱਚੋਂ।
ਉਹ ਕੱਟ ਲਿਆ, 2,56,338 ਰੁਪਏ ਕੱਟੇ ਇਹਨਾਂ ਨੇ। ਵੀ ਸਾਡਾ
ਉਹ ਕਾਹਦੇ ਕੱਟੇ ਉਹਨਾਂ ਨੇ ਦੱਸਿਆ ਤੁਹਾਨੂੰ?
ਇਹੀ ਤਾਂ ਗੱਲ ਹੈ ਜੀ, ਅਸੀਂ ਜਦ ਤੁਹਾਨੂੰ ਫੰਡ ਦਿੱਤਾ, ਵਿਆਜ ਖਾਣ ਦਾ ਸਾਡਾ ਰਾਈਟ ਹੈ, PNB ਵਿੱਚ ਸਾਨੂੰ ਮਿਲਦਾ, ਤੇ ਜਿੰਨਾ ਅਸੀਂ FD ਕਰਾਈ ਹੁੰਦੀ ਆ ਉਹ ਵਾਪਸ ਮੋੜਦੇ ਪੈਸਾ ਪ੍ਰਿੰਸੀਪਲ।
ਜਿਹੜਾ ਤੁਸੀਂ ਮਤਲਬ ਵਿਆਜ ਤੁਹਾਨੂੰ ਮਿਲ ਰਿਹਾ ਸੀ ਉਹ ਇਹਨਾਂ ਨੇ ਕੱਟ ਲਿਆ ਬਾਅਦ ਚ,
ਉਹ ਕੱਟਿਆ ਜੀ, ਉਹ ਰਾਈਟ ਹੀ ਨਹੀਂ ਹੈਗਾ ਕਿਉਂ? ਹਾਂ, ਤੇ ਉਹ ਸਾਡਾ ਇੰਨਾ ਫਾਈਨਾਂਸ਼ੀਅਲ ਲਾਸ ਕਰਤਾ, ਜਿੰਨਾ ਅਸੀਂ ਕਮਾਉਣਾ ਚਾਹੁੰਦੇ ਤੇ ਉਹ ਗਵਾਤਾ ਇਹਨਾਂ ਨੇ ਸਾਡਾ।
ਜਦੋਂ ਕਿ ਤੁਸੀਂ ਆਪ ਡਿਪਟੀ ਮੈਨੇਜਰ ਰਿਟਾਇਰ ਹੋਏ ਹੋ।
ਹਾਂ, ਮੈਂ ਡਿਪਟੀ ਮੈਨੇਜਰ ਤੌਰ ਤੇ ਹੋਇਆ ਰਿਟਾਇਰ, ਤੇ ਮਤਲਬ ਇਹਨਾਂ ਨੂੰ ਮੈਂ ਸਭ ਕੁਝ ਆਪਣੀ ਇੰਟਰੋਡਕਸ਼ਨ ਦੇ ਦਿੱਤੀ ਵੀ ਮੇਰਾ ਐਸ ਅਹੁਦਾ ਮੇਰੇ ਨਾਲ ਧੋਖਾ ਨਹੀਂ ਕਰਨਾ। ਇਹਨਾਂ ਨੇ ਜਾਣ ਬੁੱਝ ਕੇ ਸਾਡੀ ਪਿੱਠ ਪਿੱਛੇ ਛੁਰਾ ਮਾਰਿਆ, ਤਿੰਨ ਚਾਰ ਬੰਦੇ ਸਾਡੇ ਘਰ ਗੇੜੇ ਮਾਰਦੇ ਰਹੇ ਆ ਇਹ। ਮੈਂ ਕੋਈ ਲੋਨ ਨਹੀਂ ਤਾਂ ਲੈਣਾ ਇਹਨਾਂ ਤੇ, ਮੇਰੇ ਘਰ ਇੰਨੇ ਗੇੜੇ ਮਾਰਨ ਦੀ ਕਿਆ ਲੋੜ ਤੀ? ਮੈਂ ਪੈਸੇ ਦੇਣ ਵਾਲਿਆਂ ਵਿੱਚ ਹੈ ਜੀ, ਕਿਉਂਕਿ ਜਦੋਂ ਸਾਡੇ ਪਿੰਡ ਦੀ ਜ਼ਮੀਨ ਅਕਵਾਇਰ ਹੁੰਦੀ ਸੀ ਤਾਂ Ropar ਦੇ ਮੈਨੇਜਰ ਕੱਲੇ ਕੱਲੇ ਘਰ ਜਾਇਆ ਕਰਦੇ ਤੇ ਵੀ ਮੈਨੂੰ ਦਿਓ ਇਹ ਪੈਸਾ, ਮੈਨੂੰ ਦਿਓ ਪੈਸਾ।
ਤੁਸੀਂ ਜਦੋਂ ਆਪਣੀ ਸਰਵਿਸ ਤੁਸੀਂ ਕੀਤੀ ਆ, ਉਦੋਂ ਤੁਸੀਂ ਤਾਂ ਨਹੀਂ ਲੋਕਾਂ ਨਾਲ ਇਦਾਂ ਕਰਦੇ ਰਹੇ?
ਨਾ ਜੀ, ਅਸੀਂ ਤਾਂ ਸੇਵਾ ਕਰਦੇ ਆ ਜੀ, ਉਲਟਾ ਚਾਹ ਪਾਣੀ ਸਾਨੂੰ 10,000 ਰੁਪਇਆ ਮਹੀਨੇ ਦਾ ਅਲਾਉਡ ਹੁੰਦਾ ਸੀਗਾ ਵੀ ਆਏ ਜ਼ਿਮੀਦਾਰ ਨੂੰ ਚਾਹ ਪਾਣੀ ਪੁੱਛੋ, ਐਂਟਰਟੇਨਮੈਂਟ ਹੈੱਡ ਹੈ। ਇਸ ਤਰ੍ਹਾਂ ਤਾਂ ਸਰ ਸਾਡਾ Bank ਤਾਂ ਜਮਾਂ ਹੀ ਲੋਕਾਂ ਦੇ ਹਿੱਤਾਂ ਵਿੱਚ ਚੱਲਦਾ ਜੀ।
ਤੇ ਹੁਣ ਜਦੋਂ ਫਿਰ ਤੁਸੀਂ ਦੂਜੇ Bank ਗਏ ਸੀ ਜਿਹੜੇ ਤੁਸੀਂ ਨਾਮ ਲੈ ਰਹੇ ਹੋ, ਤਾਂ ਉਹਨਾਂ ਨੇ ਵੀ ਤਾਂ ਸੇਵਾ ਦਾ ਹੀ ਮੋਟੋ ਰੱਖਿਆ ਹੁੰਦਾ ਵੀ ਅਸੀਂ ਸੇਵਾ ਹੀ ਕਰ ਰਹੇ ਹਾਂ ਲੋਕਾਂ ਦੀ।
ਉਹ ਪ੍ਰਾਈਵੇਟ Bank ਆ ਜੀ, ਆਪਣੇ ਮਾਲਕਾਂ ਨੂੰ ਖੁਸ਼ ਕਰਨ ਵਾਸਤੇ ਹਰ EMPLOYEE ਹੇਰਾਫੇਰੀ ਕਰਦਾ। ਇੱਕ ਮੇਰਾ ਦੋਸਤ ਹੈ ਜੀ ਪੀਪੀ ਪੰਜਾਬ ਪੁਲਿਸ ਦਾ, ਉਹ ਮੈਨੂੰ ਕਹਿੰਦਾ ਵੀ 1.5 ਲੱਖ ਦੀ FD ਕਰਾਈ ਤੇ ਮੈਨੂੰ ਕੁਛ ਸਾਲਾਂ ਬਾਅਦ 75,000 ਮੋੜਤਾ, ਕਹਿੰਦੇ ਇੰਨਾ ਹੀ ਹੈ ਕੋਲ ਤਾਂ।
ਪੁਲਿਸ ਨੂੰ ਵੀ, ਪੁਲਿਸ ਦੇ ਮੁਲਾਜ਼ਮ ਨੂੰ 1,75,000 ਮੋੜ
ਹਾਂ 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 ਜੀ। ਤੇ ਮੈਨੂੰ ਬੜਾ ਬੁਰਾ ਲੱਗਿਆ। ਇਹਨਾਂ ਨੇ ਫਿਰ ਹਰੇਕ ਬੰਦੇ ਨਾਲ ਆਨੇ ਬਹਾਨੇ ਪੈਸੇ ਚੀਟਿੰਗ ਕਰਦੇ ਆ। ਸੰਨ 22 ਚ ਇਹਨਾਂ ਦੀ ਅਖਬਾਰ 'ਚ ਖਬਰ ਆਈ ਵੀ 13,000 ਕਰੋੜ ਵਾਧੇ 'ਚ ਗਿਆ।
Bank.
ਹਾਂ, ਤੇ 24 ਸੰਨ ਵਿੱਚ ਆਈ ਇਹਨਾਂ ਦੀ ਰਿਪੋਰਟ ਅਖਬਾਰ 'ਚ ਕਿ 1,00,119 ਕਰੋੜ ਵਾਧੇ 'ਚ ਗਿਆ। ਮੈਂ ਕਿਹਾ ਕਿਆ ਤੁਸੀਂ ਇਹ ਜਨਰਲ ਸਟੋਰ ਦੀ ਦੁਕਾਨ ਕਰਦੇ, ਕਿਆ ਕਰਦੇ ਆ? ਲੋਕਾਂ ਦੇ ਇਹ ਪੈਸਾ ਲੁੱਟਦੇ ਆ ਸਰ ਇਹ Bank. ਮੈਂ ਤਾਂ ਇੰਡੀਆ ਗੌਰਮੈਂਟ ਨੂੰ ਵੀ ਬੇਨਤੀ ਕਰਦਾ ਵੀ ਇੱਦਾਂ ਪ੍ਰਾਈਵੇਟਾਈਜੇਸ਼ਨ ਵਿੱਚ ਲੋਕਾਂ ਦਾ ਸ਼ੋਸ਼ਣ ਹੁੰਦਾ, ਬਹੁਤੇ ਲਾਇਸੈਂਸ ਨਾ ਦਿਓ ਇਹਨਾਂ ਨੂੰ, ਠੀਕ ਹੈ ਨਾ? ਸਕੂਲਾਂ ਨੂੰ ਤੇ ਬੈਂਕਾਂ ਨੂੰ ਇਹ ਲੋਕਾਂ ਦਾ ਆਰਥਿਕ ਨੁਕਸਾਨ ਕਰਦੇ ਬਹੁਤ।
ਨਹੀਂ, ਤੁਹਾਨੂੰ ਜਦੋਂ ਤੁਸੀਂ ਉਹ Bank 'ਚ ਗਏ FD ਕਰਾਉਣ ਦੇ ਲਈ, ਤੁਹਾਨੂੰ ਦੱਸਿਆ ਨਹੀਂ ਗਿਆ ਵੀ ਭਾਈ ਤੁਹਾਡੀ ਅਸੀਂ ਪਾਲਿਸੀ ਕਰ ਰਹੇ ਹਾਂ ਜਾਂ ਇਹਦੇ ਤੁਹਾਨੂੰ ਆਹ ਫਾਇਦੇ?
ਜਮਾ ਹੀ ਨਹੀਂ, ਐਸੇ ਚੱਕ ਕੇ ਲਿਆਂਦੀ। ਫਿਰ ਇੱਕ ਸਾਲ ਬਾਅਦ ਅਸੀਂ ਸੋਚਿਆ ਵੀ ਇਹਨੂੰ ਟਰੰਕ 'ਚ ਰੱਖਦੇ, ਇਹਨਾਂ ਰੱਖ ਦਿੱਤੀ ਘਰ ਵਾਲੀ ਨੇ, ਤੇ ਸਾਲ ਬਾਅਦ ਗਏ ਤੇ ਵਿਸ਼ਵਾਸ ਦੇ ਆਸਰੇ ਅਸੀਂ ਉਹ ਕਿਸੇ ਤੋਂ ਪੜ੍ਹਾਈ ਵੀ ਨਹੀਂ।
ਵਿਆਹ ਦਾ ਕੰਮ ਕਾਰ ਅਸੀਂ ਵੀ
ਵਿਸ਼ਵਾਸਘਾਤ ਹੋ ਗਿਆ ਤੁਹਾਡੇ
ਹੋ ਗਿਆ ਜੀ ਵਿਸ਼ਵਾਸਘਾਤ। ਬਸ ਤੁਹਾਡੇ ਸਰ ਇਹੀ ਆ ਬੇਨਤੀ ਵੀ ਐਦਾਂ ਦੇ ਹਾਈਲਾਈਟ ਕਰੋ ਤਾਂ ਕਿ Bank ਆ ਜਿਹੜੇ ਲੋਕਾਂ ਨਾਲ ਚੀਟਿੰਗ ਨਾ ਕਰਨ।
ਨਾਲ। ਮਾਤਾ ਜੀ, ਤੁਹਾਡੇ ਨਾਂ ਤੇ ਪਾਲਿਸੀ ਆ, ਤੁਹਾਡਾ ਕੀ ਨਾਂ ਹੈ?
ਬਲਜੀਤ ਕੌਰ ਜੀ।
ਤੇ ਤੁਸੀਂ ਜਦੋਂ ਪਾਲਿਸੀ ਕਰਾਉਣ ਗਏ ਸੀ, ਨਾਲ ਗਏ ਹੋਣੇ ਤੁਸੀਂ ਵੀ, ਓਬਵੀਅਸ ਜੀ ਗੱਲ ਆ ਵੀ ਤੁਹਾਡੇ ਨਾਂ ਤੇ ਹੋਣੀ ਸੀ।
ਘਰੇ ਹੀ ਆ ਗਏ ਸੀ, ਘਰੇ ਘਰੇ ਆ ਕੇ ਕਰਕੇ ਗਏ।
ਤੁਹਾਡੇ ਘਰੇ ਆ ਗਏ ਸੀ।
ਹਾਂਜੀ, ਇਹਨਾਂ
ਅੱਛਾ ਜੀ, ਤੇ ਤੁਸੀਂ ਕੀ ਚਾਹੁੰਦੇ ਸੀ ਵੀ ਹੋਣਾ ਕੀ ਚਾਹੀਦਾ ਤੇ ਉਹਨਾਂ ਨੇ ਕੀਤਾ ਕੀ?
ਅਸੀਂ FD ਕਰਨੇ ਨੇ ਦਿੱਤੀ ਸੀਗੀ। FD ਵੀ ਮੈਂ ਸੁਮਨ ਨੂੰ ਇਹ ਗੱਲ ਕਹੀ, ਮੈਂ ਕਿਹਾ ਬੇਟੇ ਮੈਂ ਬੇਟੇ ਦਾ ਰਿਸ਼ਤਾ ਕਰਿਆ ਹੋਇਆ, ਮੈਂ ਵਿਆਹ ਕਰਨਾ, ਮੈਨੂੰ ਪੈਸੇ ਚਾਹੀਦੇ ਆ, ਵੀ ਤੁਸੀਂ ਸਾਲ ਤੋਂ ਵੱਧ ਨਾ ਮੇਰੇ ਪੈਸੇ ਬਾਉਂਡ ਕਰ ਦਿਓ। ਜਦੋਂ ਬਾਅਦ 'ਚ ਹੁਣ ਵਿਆਹ ਵੇਲੇ ਲੋੜ ਪਈ, ਇਹਨਾਂ ਦਿੱਤਾ ਸੀ 28 ਲੱਖ ਤੇ 2 ਲੱਖ ਦੀਆਂ ਤਾਂ ਇਹਨਾਂ ਨੇ ਕਿਆ ਕਰੇ, 50-50 ਦੀ ਦੋ FDਆਂ ਕਰਤੇ, 1 ਲੱਖ ਦੀ ਕਰਤੀ। ਇੰਨੇ ਕਾਗਜ਼ ਵਧਾਤੇ ਕਿ ਵਿੱਚੇ ਇਹਨਾਂ ਨੇ ਉਹ ਸਾਨੂੰ ਨਹੀਂ ਪਤਾ FD ਜਗ੍ਹਾ ਜਿਹੜੀ 26 ਲੱਖ ਦੀ ਬਾਉਂਡ ਹੈ ਉਹਦੀ ਇਹਨਾਂ ਨੇ Insurance ਹਾਂ ਪਾਲਿਸੀ ਕਰਤੀ।
ਪਾਲਿਸੀ ਕਰ। ਜਦੋਂ ਤੁਹਾਡੇ ਫਿਰ ਬੇਟੇ ਦਾ ਵਿਆਹ ਸੀ, ਉਦੋਂ ਤੁਹਾਡੇ ਕੋਲ ਪੈਸਾ ਨਹੀਂ ਬਚਿਆ ਹੋਣਾ।
ਹਾਂ, ਉਦੋਂ ਪੈਸਾ ਜਦੋਂ ਅਸੀਂ ਲੈਣ ਗਏ 10 ਤੇ 12 ਮਾਰਚ ਦੀ ਮੈਂ ਮੈਰਿਜ ਕਰੀ 23 ਦੀ, ਜਦੋਂ 10 ਮਾਰਚ ਨੂੰ ਪੈਸੇ ਲੈਣ ਗਈ 5 ਲੱਖ ਦਾ ਉੱਥੇ ਵਾਊਚਰ ਭਰਿਆ, ਉਹ ਕਹਿੰਦੇ ਜੇ ਤਾਂ ਮਿਲਣਾ ਹੀ ਨਹੀਂ, ਸਿਰਫ 2 ਲੱਖ ਰੁਪਈਆ ਲੈ ਕੇ ਮੈਂ ਆ ਗਈ।
ਖੜੇ ਪੈਰ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਗਈ ਫਿਰ।
ਹਾਂ, ਸਾਨੂੰ ਹੱਥਾਂ ਪੈਰਾਂ ਦੀ ਪੈ ਗਈ, ਰਿਸ਼ਤੇਦਾਰ ਘਰ ਬੈਠੇ, ਮੁੰਡੇ ਦੀ ਰਿਸੈਪਸ਼ਨ ਦੀ ਤਿਆਰੀ ਕਰੀ ਵੀ ਸੀ, ਉਹ ਰਿਸੈਪਸ਼ਨ ਕੈਂਸਲ ਕਰੀ।
ਇੰਨਾ ਬਟਨ ਘੱਟ ਚੱਲਣਾ ਪਿਆ।
ਇੰਨਾ ਬੜਾ ਇੰਨਾ ਲੋਸ ਔਰ ਸਾਡੀ ਇੰਨੀ ਇਨਸਲਟ ਹੋਈ।
ਅਸੀਂ ਉਹ ਕਰੀ ਵੀ ਯਾਰਾਂ ਦੋਸਤਾਂ
ਤੇ ਮੈਂ ਕਹਿੰਦੀ, ਮੈਂ ਇਹੀ ਚਾਹੁੰਦੀ ਹਾਂ ਸਰ, ਕਿਸੇ ਸਾਡੇ ਵਰਗਿਆਂ ਨਾਲ ਕਿਸੇ ਹੋਰ ਨਾਲ ਕਿਸੇ ਨਾਲ ਧੋਖਾ ਨਾ ਹੋਵੇ, ਕਿਉਂਕਿ ਜਿਹੜੀ ਹੋਰ ਅਮਾਊਂਟ ਸਾਡੇ ਕੋਲ ਪੈਸੇ ਸਾਨੂੰ ਮਿਲੇ ਤੇ ਅਸੀਂ ਬੱਚਿਆਂ ਦੋਹਾਂ ਬੱਚਿਆਂ ਦੇ ਵਿਆਹ ਕਰੇ, ਬੇਟਾ ਬਾਹਰ ਭੇਜਿਆ ਕੈਨੇਡਾ, ਕਿਉਂਕਿ ਕੈਨੇਡਾ ਵੀ ਇੰਨੇ ਇੰਨੇ ਅੱਛੇ ਹਾਲਾਤ ਨਹੀਂ ਤੇ ਬੱਚਿਆਂ ਕੋਲ ਜਿਹੜੀ ਵੀ ਅਸੀਂ ਇੰਨੇ ਪੈਸੇ ਨਾਲ ਅਸੀਂ ਹੋਰ ਕੁਛ ਕਰ ਸਕਦੇ।
ਤੇ ਜਿਹੜਾ ਵਿਆਜ ਤੁਹਾਨੂੰ ਮਿਲਣਾ ਸੀ ਪਾਲਿਸੀ ਦਾ, ਉਹ ਵਿਆਜ ਤੁਹਾਨੂੰ ਆ ਰਿਹਾ ਸੀ ਮਹੀਨਾਵਾਰ?
ਹਾਂਜੀ, ਹਰ ਮਹੀਨੇ ਸਾਨੂੰ 14,241 ਰੁਪਇਆ ਆ ਰਿਹਾ ਸੀ। ਉਹ ਇਹਨੇ 18 ਮਹੀਨੇ ਜਿੰਨਾ ਦਿੱਤਾ, ਉਹ ਸਾਰਾ ਕੱਟ ਕੇ ਅਮਾਊਂਟ ਮੇਰੇ ਉਹਦੇ ਖਾਤੇ 'ਚ ਪਾਤੇ ਪੈਸੇ।
ਇਹ ਫਿਰ ਪੈਸੇ ਤੁਸੀਂ ਘਰ ਬੈਠੇ ਵੀ ਖਾ ਸਕਦੇ ਸੀ ਜੇ ਖਾਣੇ ਹੁੰਦੇ?
ਉਹੀ ਅਸੀਂ ਘਰ ਬੈਠੇ ਕਰ ਸਕਦੇ।
ਘਰ ਬੈਠੇ ਖਾ ਸਕਦੇ, 2000 ਮਹੀਨੇ ਦਾ ਖਰਚ ਹੈ ਜੀ ਸਾਡਾ।
ਸਾਨੂੰ ਇਹਨਾਂ ਦੇਣ ਦਾ ਕੀ ਫਾਇਦਾ ਹੋਇਆ ਫਿਰ? ਬੰਦਾ ਇਹੀ ਦਿੰਦਾ, ਚਲੋ ਇੰਟਰਸਟ ਦੇ ਉਹਦੇ ਨਾਲ ਬੰਦਾ ਦਿੰਦਾ।
ਕਿੰਨੇ ਕਿੰਨੇ ਮਹੀਨੇ ਤੁਹਾਡਾ ਪੈਸਾ ਉਹਨਾਂ ਨੇ ਵਰਤਿਆ Bank ਨੇ ਫਿਰ?
18 ਮਹੀਨੇ ਸਰ।
18 ਮਹੀਨੇ ਤੁਹਾਡਾ ਪੈਸਾ ਵਰਤਿਆ ਤੇ ਤੁਹਾਡੇ ਪੱਲੇ ਕੱਖ ਨਹੀਂ ਪਿਆ।
ਹਾਂ, ਤਾਂ ਸਾਨੂੰ ਸੋਆ ਵੀ ਨਹੀਂ, ਉਲਟਾ ਕੱਟਿਆ ਸਾਡਾ।
ਜ਼ੀਰੋ।
ਅਸੀਂ 2000 ਰੁਪਈਏ ਦਾ ਜੇ ਕਰਿਆਨਾ ਲਿਆਉਂਦੇ ਆ ਤਾਂ ਨਹੀਂ ਸਾਡਾ ਕਦੇ ਵੀ ਖਤਮ ਹੁੰਦਾ ਉਹ।
ਜਦੋਂ ਤੁਹਾਡੇ ਨਾਲ ਧੋਖਾਧੜੀ ਹੋਈ ਜੀ, ਤੁਸੀਂ ਫਿਰ ਰਿਪੋਰਟ ਨਹੀਂ ਕਰੀ, ਪੁਲਿਸ ਕੋਲ ਨਹੀਂ ਗਏ?
ਮੇਰੇ ਕੋਲ ਜੀ ਡਾਕੂਮੈਂਟ ਇੰਨੇ, ਪੁਲਿਸ ਰਿਪੋਰਟ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਸਾਹਿਬ, CM ਸਾਹਿਬ, ਆ ਤੁਸੀਂ ਮੇਰੇ ਕਾਗਜ਼ ਦੇਖ ਲਓ, ਭਰੇ ਪਏ ਆ ਇੰਨੇ ਕਾਗਜ਼ ਸ਼ਿਕਾਇਤਾਂ ਦੇ।
ਬੱਲੇ ਬੱਲੇ ਬੱਲੇ, ਆ ਸ਼ਿਕਾਇਤਾਂ ਜੀ ਸਾਰੀਆਂ ਇਹ।
ਹਾਂ
ਜਿਹੜੇ ਥਾਣੇਦਾਰ ਜੀ ਨੇ ਸਾਡੀ ਕਰੀ ਨਾ, ਉਹ ਕਹਿੰਦਾ ਮੇਰੇ ਨਾਲ ਵੀ ਏਦਾਂ ਹੀ ਧੋਖਾ ਹੋਇਆ ਵਾ।
ਆ ਮਤਲਬ
ਥਾਣੇਦਾਰ ਸਾਹਿਬ ਨਾਲ ਵੀ ਧੋਖਾ ਹੋਇਆ ਸੀ
ਕਹਿੰਦਾ ਮੈਂ ਤੁਹਾਡੀ ਗਵਾਹੀ ਦਊਂਗਾ, ਤੁਸੀਂ ਕਰੋ ਅੱਗੇ, ਕਹਿੰਦਾ ਕੇਸ ਪਾਓ। ਉਹ ਬੰਦੇ ਨੇ ਇਹ ਗਏ ਸਾਨੂੰ ਗੱਲ ਇਹਨਾਂ ਕੋਲ ਗਏ,
ਜਿਨ੍ਹਾਂ ਕੋਲ ਤੁਸੀਂ ਗਏ, ਫਿਰ ਉਹਨਾਂ ਨੇ ਕਾਰਵਾਈ ਕਰਾਈ ਨਹੀਂ ਜੀ?
ਪਤਾ ਨਹੀਂ ਉਹਦੇ ਬਾਰੇ ਅਸੀਂ ਫੋਨ ਨਹੀਂ ਕਰਿਆ ਵੀ ਚਲੋ ਪੁਲਿਸ ਗੁੱਸੇ ਹੋ ਜਾਂਦੀ ਫੋਨ ਕਰੇ ਤੇ, ਅਦਰਵਾਈਜ਼ ਉਹਨਾਂ ਇਨਕੁਆਰੀ ਦੇ ਵਿੱਚ ਇਹਨਾਂ ਦੀ ਝਾੜ ਬਹੁਤ ਪਾਈ।
ਉਹਨਾਂ ਨੇ ਵੜਦੇ ਹੀ ਕਿਹਾ, ਕਹਿੰਦਾ ਤੁਸੀਂ ਕਰਦੇ ਧੋਖਾ ਬੰਦਿਆਂ ਨਾਲ।
ਹਾਂ, ਕਰਦੇ ਧੋਖਾ। ਉਹ ਗੁੱਸੇ 'ਚ ਹੋ ਗਿਆ ਤਾਂ ਬਹੁਤ, ਤੇ ਉਹ ਵਿਚਾਰੇ ਨੇ ਰਿਪੋਰਟ ਠੀਕ ਬਣਾਈ ਹੈ, ਜਣੋ ਸਾਨੂੰ ਨਹੀਂ ਮਿਲੀ ਉਹ ਰਿਪੋਰਟ ਕਿਆ ਬਣਾਈ ਤੀ ਉਹਨੂੰ। ਆਹ ਹੋ ਗਿਆ ਜੀ, ਅਦਰਵਾਈਜ਼
ਤੇ ਤੁਸੀਂ ਹੁਣ ਚਾਹੁੰਦੇ ਹੋ ਵੀ ਤੁਹਾਡਾ ਜਿਹੜਾ ਬਣਦਾ ਪੈਸਾ ਉਹ ਕੱਟਿਆ ਗਿਆ, ਮਿਲਣਾ ਚਾਹੀਦਾ ਤੁਹਾਨੂੰ।
ਉਹ ਹਾਂ ਮਿਲਣਾ ਚਾਹੀਦਾ ਸਮੇਤ ਵਿਆਜ, ਕਿਉਂਕਿ 18 ਮਹੀਨੇ ਹੋ ਗਏ ਇਹਨਾਂ ਕੋਲ, ਹੁਣ ਤਾਂ 2 ਸਾਲ ਹੋ ਚੱਲੇ। ਸਾਨੂੰ 10% ਨਾਲ ਵਾਪਸ ਹੋਣਾ ਚਾਹੀਦਾ, ਨਹੀਂ ਸਾਨੂੰ ਕੋਰਟ ਕਚਹਿਰੀਆਂ ਦੇ ਦਰਵਾਜ਼ੇ ਵੀ ਖੜਕਾਵਾਂਗੇ ਅਸੀਂ।
ਫਰਵਰੀ 24 ਦਾ ਪੈਸਾ ਆਇਆ ਵਾ ਸਾਡੇ ਕੋਲ, ਫਰਵਰੀ 24 ਦਾ ਪੈਸਾ ਆਇਆ, ਉਹਦੇ ਬਾਅਦ ਜਿੰਨਾ ਵਿਆਜ ਬਣਦਾ ਸਾਨੂੰ ਉਹ ਵੀ ਸਾਨੂੰ ਦਿੱਤਾ ਜਾਵੇ।
ਫਰਵਰੀ ਉਹ ਵੀ ਵਸੂਲਣਾ ਅਸੀਂ।
ਤੇ ਹੁਣ ਤੁਸੀਂ ਆਪਣੇ ਹੱਕ ਮੰਗਦੇ ਹੋ, ਹੱਕ ਲਈ ਅੜ ਗਏ।
ਹੱਕ ਮੰਗਦੇ ਆ ਜੀ ਸਾਡਾ, ਅਸੀਂ ਗਰੀਬ ਬੰਦੇ ਆ ਜੀ, ਬੈਕਵਰਡ ਕਲਾਸ ਨਾਲ ਸੰਬੰਧ ਰੱਖਦੇ, ਕੋਈ ਜੱਟ ਜ਼ਿਮੀਂਦਾਰ ਨਹੀਂ ਹੈਗੇ, ਕੋਈ ਕਿਰਾਇਆ ਨਹੀਂ ਆਉਂਦਾ ਬਿਲਡਿੰਗ ਦਾ। ਜੇ ਸਾਡਾ ਹੀ ਪੈਸਾ ਲੁੱਟ ਹੋ ਗਿਆ ਤਾਂ Bank ਲੁੱਟ ਮਾਰ ਕਰਦੇ ਆ, ਤਾਂ ਲੋਕਾਂ ਦਾ ਭਰੋਸਾ ਉੱਡ ਜਾਊਗਾ ਜੀ।
ਤੇ ਤੁਸੀਂ ਸੋਚਿਆ ਸੀ ਕਦੇ ਵੀ ਬੁੱਢੇ ਬਾਰੇ ਤੁਹਾਨੂੰ ਆਹ ਖੱਜਲ ਖੁਆਰੀ ਝੱਲਣੀ ਪਊਗੀ, ਆਪ Bank 'ਚ ਨੌਕਰੀ ਕਰੀ,
ਇਹ ਕਦੇ ਨਹੀਂ ਸੋਚਿਆ ਜੀ। ਮੈਂ ਆਪਣੇ ਵਰਗਾ ਗਿਣਦਾ ਤਾਂ ਸਾਰਿਆਂ ਨੂੰ, ਪਰ ਇਹ Bank ਨੇ ਸਿਖਾਤਾ ਮੈਨੂੰ ਵੀ ਹਰੇਕ ਤੇ ਫੇਥ ਨਾ ਕਰੋ, ਬਲਾਈਂਡ।
ਉਮਰ ਦੇ ਆਖਰੀ ਪੜਾਅ 'ਚ ਪਤਾ ਲੱਗਿਆ ਤੁਹਾਨੂੰ ਵੀ ਲੋਕ।
ਹਾਂ ਜੀ, ਆਹ ਪਤਾ ਲੱਗਿਆ ਮੈਨੂੰ, ਸਹੀ ਬੰਦੇ ਹੀ ਟੱਕਰੀ ਗਏ, ਚਾਹੇ ਬੱਸਾਂ ਵਾਲੇ ਤੇ ਚਾਹੇ ਰੇਲ ਵਾਲੇ ਤੇ ਜਿਹੜੇ ਮਰਜ਼ੀ ਮਹਿਕਮੇ ਦੇ ਬੰਦੇ ਤੇ ਬਹੁਤ ਪਿਆਰ ਮਿਲਿਆ ਸਾਨੂੰ ਸਮਾਜ ਚੋਂ। ਲੇਕਿਨ HDFC ਨੇ ਪਹਿਲੀ ਵਾਰ ਸਾਨੂੰ ਤਾਰੇ ਦਿਖਾਤੇ, ਦਿਨ 'ਚ ਤਾਰੇ ਦਿਖਾਏ। ਮੇਰੇ ਗਰੀਬ ਨਾਲ ਇਹਨਾਂ ਨੇ ਹੱਕ ਹਲਾਲ ਦੀ ਕਮਾਈ ਕਰੀ ਵੀ ਸ਼ਰੇਆਮ ਲੁੱਟ ਲਈ ਇਹਨਾਂ ਨੇ। ਇਹ ਹੁਣ ਇਹੀ ਆ ਵੀ ਜੇ ਤੁਸੀਂ ਨਾ ਹੋਵੋ, ਪੁਲਿਸ ਨਾ ਹੋਵੇ, ਇਹ ਤਾਂ ਦੇੜ ਦੇਣ ਲੋਕਾਂ ਨੂੰ।
ਕੀ ਨਾਂ ਦੱਸਿਆ ਤੁਸੀਂ ਉਹਨਾਂ ਦਾ? ਸ਼ੁਭਮ?
ਸ਼ੁਭਮ ਕੁਮਾਰ।
ਸੋ ਮੇਰੇ ਕੋਲ ਨੰਬਰ ਇਹਨਾਂ ਨੇ ਮੈਨੂੰ ਦਿੱਤਾ ਤੇ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਅਧਿਕਾਰੀ ਕੀ ਸੀ ਇਹਨਾਂ ਦਾ, ਡੈਜ਼ਿਗਨੇਸ਼ਨ ਕੀ ਸੀ ਇਹਨਾਂ ਦਾ?
AM ਹੈ, AM।
AMC ਹੈ। ਤੇ ਤੁਸੀਂ ਇਹਨਾਂ ਕੋਲ ਗਏ ਜਦੋਂ, ਫਿਰ ਇਹਨਾਂ ਨੇ ਤੁਹਾਨੂੰ ਕੀ ਕਿਹਾ?
ਇਹਨਾਂ ਨੇ ਕਿਹਾ ਵੀ ਅਸੀਂ ਜਿੱਦਾਂ ਤੁਸੀਂ ਚਾਹੁੰਦੇ ਹੋ ਉੱਦਾਂ ਅਸੀਂ ਕਰ ਦਾਂਗੇ। ਘਰ ਚਾਰ ਚਾਰ ਬੰਦੇ ਆਉਂਦੇ ਰਹੇ ਆ ਤੇ ਮਤਲਬ
ਜਦੋਂ ਤੁਸੀਂ ਕਿਹਾ ਵੀ ਮੇਰਾ ਪੈਸਾ ਮੈਨੂੰ ਭਾਈ ਦਿਓ, ਬਣਦਾ ਪੈਸਾ ਮੋੜੋ, ਫਿਰ ਕੀ ਕਿਹਾ ਇਹਨਾਂ ਨੇ?
ਕਹਿੰਦੇ ਇੰਨਾ ਹੀ ਬਣਦਾ ਸਾਡੇ ਕੋਲ, ਆਹ ਇਹਨਾਂ ਦੇ ਜੋ ਜੋ ਹੋਣਾ ਤਾਂ ਹੋ ਗਿਆ, ਐਦਾਂ ਦੇ ਆ ਸਟੇਟਮੈਂਟ ਆ ਇਹਦੇ ਵਿੱਚ।
ਪਹਿਲਾਂ ਕਢਾ ਲਏ 5 ਸਾਲ ਵਾਸਤੇ, ਇੱਕ ਬਾਅਦ
ਹਾਂ, ਤੇ ਅਸੀਂ ਸਾਲ ਵਾਸਤੇ ਦਿੱਤੇ ਫੰਡ, ਇਹ ਕਰੀ ਜਾਂਦਾ ਸ਼ੁਭਮ ਕੌਰ 5 ਸਾਲ ਤੋਂ ਪਹਿਲਾਂ ਕਢਾ ਲਏ। ਵੀ ਅਸੀਂ ਕਿਹਾ ਹੀ ਸਾਲ ਦੀ ਆ ਔਰ ਕਹੀ FD ਆ, ਤਾਂ Insurance ਵੀ ਕਿੱਦਾਂ ਪਾ ਤੇ ਸਾਲ ਬਾਅਦ ਬੰਦੇ ਦਾ ਮੂਡ ਚੇਂਜ ਹੋ ਜਾਏ ਕਰਦਾ।
ਜਦ ਮੈਂ ਕਿਹਾ ਵਿਆਹ ਵਾਸਤੇ ਲੋੜ ਹੈ।
ਜੇ ਹੋਰ Bank ਸਾਨੂੰ 8 ਦਊਗਾ, ਅਸੀਂ ਲਾ ਦੇਣਾ ਉੱਥੇ। ਅਸੀਂ ਤਾਂ ਗੁਜ਼ਾਰਾ ਕਰਨਾ ਸਰ। ਹਰ ਚੀਜ਼ ਮੁੱਲ ਆਉਂਦੀ ਆ, ਨਮਕ ਤੋਂ ਲੈ ਕੇ ਉੱਪਰ ਤੱਕ। ਵੀ ਜਿਹੜਾ ਬੰਦਾ ਰਿਟਾਇਰ ਹੋਇਆ, ਕਿਸੇ ਪਾਸਿਓਂ ਕੋਈ ਆਮਦਨੀ ਦਾ ਸਾਧਨ ਨਹੀਂ, ਬੱਚਿਆਂ ਦੇ ਵਿਚਾਰੇ ਹੁਣ ਸੈੱਟ ਹੋਏ ਆ ਆਪਣੇ ਪੈਰਾਂ ਤੇ, ਉਹਨਾਂ ਨੂੰ ਵੀ ਅਸੀਂ ਬੋਝ ਨਹੀਂ ਬਣਦੇ। ਕੁੜੀ ਵਿਆਹ ਹੋ ਗਈ, ਬੇਟਾ ਆਪਣੇ ਸੈੱਟ ਆ ਕੈਨੇਡਾ 'ਚ, ਮਤਲਬ ਅਸੀਂ ਬੱਚਿਆਂ ਤੇ ਬੋਝ ਨਹੀਂ ਬਣਦਾ।
ਚਲੋ ਉਹ ਵੀ ਮੈਰਿਜ ਹੋ ਗਈ, ਉਹਦਾ ਵੀ ਖਰਚਾ ਹੁਣ।
ਜੀ ਬਿਲਕੁਲ ਬਿਲਕੁਲ। ਸੋ ਜਿਹੜੇ ਹੈਗੇ ਆ AM, ਜਿਨ੍ਹਾਂ ਨੇ ਇਹਨਾਂ ਦੇ ਨਾਲ ਇਹਨਾਂ ਦੇ ਕਹਿਣ ਮੁਤਾਬਕ ਧੋਖਾ ਕੀਤਾ ਕਿ
ਇਹ ਤੋਂ ਪਹਿਲਾਂ ਅਸੀਂ cooperative
ਕਰਿਆ
ਸਾਡੀ ਪਾਲਿਸੀ ਜਿਹੜੀ ਹੈਗੀ ਉਹ ਕਰਤੀ, ਅਸੀਂ ਕਰਾਉਣ FD ਗਏ ਸੀ, ਉਹਨਾਂ ਦਾ ਨੰਬਰ ਅਸੀਂ ਲਿਆ ਇਹਨਾਂ ਤੋਂ ਤੇ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੇ ਨਾਲ ਗੱਲ ਕਰਕੇ ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰੀਏ।
ਚਲੋ ਇੱਕ 50 ਰੁਪਏ ਦਾ ਰਿਸ਼ਵਤ ਲੈਣ ਵਾਲਾ ਪਟਵਾਰੀ ਨੂੰ 7 ਸਾਲ ਦੀ ਕੈਦ ਹੋ ਸਕਦੀ ਆ, ਤਾਂ 2.5 ਲੱਖ ਵਾਲੇ ਨੂੰ ਕਿਉਂ ਨਹੀਂ ਹੋ ਸਕਦੀ?
जिस व्यक्ति को कॉल किया है वो अन्य कॉल पर व्यस्त है। कृपया प्रतीक्षा करें या कुछ समय पश्चात प्रयास करें।
ਮਾਤਾ ਜੀ, ਫਿਰ ਤੁਸੀਂ ਭਰੋਸਾ ਕਿੱਦਾਂ ਕਰ ਲਿਆ?
ਮੈਂ ਭਰੋਸਾ ਕਰਿਆ, ਮੈਨੂੰ ਕਹਿੰਦਾ ਮਾਤਾ ਜੀ ਤੁਹਾਡੇ ਬੇਟੇ ਦਾ ਨਾਮ ਕਿਆ? ਮੈਂ ਕਿਹਾ ਟੋਨੀ। ਕਹਿੰਦਾ ਤੁਸੀਂ ਮੈਨੂੰ ਟੋਨੀ ਸਮਝੋ, ਮੈਂ ਟੋਨੀ ਹੈ, ਜੋ ਮੈਂ ਕਰੂੰਗਾ ਤੁਹਾਨੂੰ ਮਾਂ ਸਮਝ ਕੇ, ਮੈਂ ਤੁਹਾਡੇ ਨਾਲ ਗਲਤ ਨਹੀਂ ਕਰਦਾ।
ਅੱਛਾ, ਤੁਸੀਂ ਭਰੋਸੇ 'ਚ ਆ ਗਏ।
ਮੈਂ ਉਸ ਭਰੋਸੇ 'ਚ ਆ ਕੇ ਮੈਂ ਦੇਖਿਆ ਵੀ ਨਹੀਂ ਇਹਨੇ ਕਿਆ ਕਰਿਆ। ਉਹ ਤਾਂ ਸਾਨੂੰ ਜਦੋਂ ਲੋੜ ਪਈ ਵਿਆਹ ਵਾਸਤੇ, ਉਦੋਂ ਸਾਨੂੰ ਸਾਰਾ ਇਹਦਾ ਭੇਤ ਖੁੱਲਿਆ।
ਜਦੋਂ ਤੁਸੀਂ ਫਿਰ ਉਸ ਦਿਨ ਗਏ ਉਹਨਾਂ ਦੇ ਕੋਲ ਜਾ ਕੇ ਕਿਹਾ ਵੀ ਸਾਨੂੰ ਸਾਡੇ ਪੈਸੇ ਮੋੜੋ ਭਾਈ, ਉਸ ਦਿਨ ਫਿਰ ਟੋਨੀ ਨਹੀਂ ਬਣਿਆ?
ਉਸ ਦਿਨ ਤਾਂ ਆਪਣਾ ਟ੍ਰਾਂਸਫਰ ਕਰਾ ਕੇ ਕਿਸੇ ਹੋਰ ਚਲੇ ਗਿਆ, ਸਾਨੂੰ ਮਿਲਿਆ ਹੀ ਨਹੀਂ ਉਹ।
ਭੱਜ ਗਿਆ ਤਾਂ
ਤੁਹਾਨੂੰ ਪੈਨਸ਼ਨ ਨਹੀਂ ਮਿਲਦੀ?
ਨਹੀਂ, ਪੈਨਸ਼ਨ ਨਹੀਂ ਮਿਲਦੀ। ਪੈਨਸ਼ਨ ਕਰਕੇ ਤਾਂ ਅਸੀਂ ਵੀ ਚਲੋ ਸਾਡਾ ਗੁਜ਼ਾਰਾ ਹੋਈ ਜਾਊਗਾ, ਮੰਥਲੀ ਇਨਕਮ ਵੱਧ ਜੂਗੀ, ਤਾਂ ਅਸੀਂ HDFC ਗਏ ਸੀ।
ਜੀ, ਮੈਂ ਗੱਲ ਕਰ ਲੈਂਦਾ, ਚਲੋ ਫੋਨ ਆ ਰਿਹਾ। ਸੋ ਬਿਲਕੁਲ ਸੁਖੀਜਾ ਸਾਹਿਬ ਗੱਲ ਕਰ ਰਹੇ ਹੋ ਜੀ? ਸ਼ੁਭਮ ਜੀ?
ਹਾਂਜੀ ਹਾਂਜੀ।
ਸਰ, ਮੈਂ punjabi lok channel ਤੋਂ ਪੱਤਰਕਾਰ ਗੱਲ ਕਰ ਰਿਹਾ, ਇਸ ਸਮੇਂ ਔਨ ਰਿਕਾਰਡ ਲੈ ਰਿਹਾ ਜੀ ਤੁਹਾਨੂੰ।
ਹਾਂਜੀ।
ਤੇ ਇੱਕ ਕੁਲਦੀਪ ਸਿੰਘ ਜੀ ਦਾ, ਹਰਦੀਪ ਸਿੰਘ ਜੀ ਦਾ ਕੇਸ ਆ। ਤੁਹਾਡਾ ਨਾਂ ਕੀ ਮਤਾ ਜੀ? ਬਲਜੀਤ ਕੌਰ ਜੀ ਦਾ। ਤੁਸੀਂ ਇਹਨਾਂ ਦੀ ਪਾਲਿਸੀ ਕੀਤੀ ਸੀ Ropar ਤੋਂ। ਸੋ ਕਾਲ ਕੱਟ ਗਏ ਆ, ਕੋਈ ਜਵਾਬ ਦੇਣਾ ਉਚਿਤ ਨਹੀਂ ਸਮਝਿਆ। ਸੋ ਇਹ ਜਵਾਬਦੇਹੀ ਕਿਉਂ ਨਹੀਂ? ਇੱਕ ਵਾਰੀ ਫੇਰ ਕਾਲ ਕਰਕੇ ਕੋਸ਼ਿਸ਼ ਕਰ ਲੈਂਦੇ ਆ ਕਿ ਚੱਕਦੇ ਜਾਂ ਨਹੀਂ ਚੱਕਦੇ।
ਹੁਣ ਨਹੀਂ ਇਹਦਾ ਮੀਡੀਆ ਤਾਂ ਡਰਦਾ ਬਹੁਤ ਆ।
ਮੈਂ ਪਹਿਲਾਂ ਕਾਲ ਕੀਤੀ ਸੀ, ਉਸ ਤੋਂ ਬਾਅਦ ਕਾਲ ਆਈ। ਸੋ ਮੈਂ ਕਾਲ ਕੀਤੀ ਸੀ, ਬੈਕ ਕਾਲ ਆਈ, ਜਦੋਂ ਗੱਲ ਅੱਗੇ ਰੱਖੀ ਤਾਂ ਕਾਲ ਕੱਟ ਗਏ ਤੇ ਹੁਣ ਕਾਲ ਚੁੱਕੀ ਨਹੀਂ ਜਾਣੀ। ਤਾਂ ਇਹ ਅਜਿਹਾ ਕਿਉਂ ਹੈ? ਕਿਉਂ ਫਿਰ ਜਵਾਬਦੇਹੀ ਨਹੀਂ ਕਿਸੇ ਦੀ? ਇੱਕ ਬਜ਼ੁਰਗ ਜੋ ਕਿ ਸਾਰੀ ਉਮਰ Bank ਦੇ ਵਿੱਚ ਹੀ ਸੇਵਾ ਕੀਤੀ ਹੈ, ਕੰਮ ਕੀਤਾ ਹੈ, ਉਸ ਤੋਂ ਬਾਅਦ ਜੋ ਪੈਸੇ ਮਿਲੇ ਆਪਣੇ ਬੁਢਾਪੇ ਦੇ ਲਈ, ਉਹ ਪੈਸਿਆਂ ਨੂੰ Bank ਦੇ ਵਿੱਚ ਜਮ੍ਹਾਂ ਕਰਾ ਕੇ ਉਸ ਤੋਂ ਵਿਆਜ ਦੇ ਨਾਲ ਆਪਣਾ ਗੁਜ਼ਾਰਾ ਕਰਨ ਦੀ ਸੋਚੀ ਆ ਕਿ ਚਲੋ ਗੁਜ਼ਾਰਾ ਇਸ ਤਰ੍ਹਾਂ ਹੋ ਜਾਊਗਾ ਕਿਉਂਕਿ ਪੈਨਸ਼ਨ ਨਹੀਂ ਆਉਂਦੀ। ਪਰ ਇਹ ਸਾਰਾ ਕੁਝ ਕੀ ਚੱਲ ਰਿਹਾ? ਇਹਨਾਂ ਨੂੰ ਇਨਸਾਫ ਮਿਲੂਗਾ ਜਾਂ ਫਿਰ ਸਾਰੀ ਉਮਰ ਲੋਕਾਂ ਦੀ ਸੇਵਾ ਕਰਕੇ ਇੱਦਾਂ ਦੇ ਹੋਰ ਲੋਕ ਵੀ ਧੱਕੇ ਖਾਂਦੇ ਰਹਿਣਗੇ? ਕਿੰਨੇ ਲੋਕ ਹੋਣਗੇ ਜਿਨ੍ਹਾਂ ਨੂੰ ਅਜਿਹੀ ਠੱਗੀ ਦਾ ਸ਼ਿਕਾਰ ਬਣਾਇਆ ਗਿਆ? ਬਹੁਤ ਸਾਰੇ ਲੋਕ ਹੋਰ ਵੀ ਹੋਣਗੇ, ਇਸ ਤੋਂ ਬਾਅਦ ਸਾਹਮਣੇ ਵੀ ਆਉਣਗੇ। ਪਰ ਹੁਣ ਸਵਾਲ ਇਹ ਆ ਕਿ ਇਹ ਲੋਕ ਲੁੱਟ ਕਰਾਉਂਦੇ ਰਹਿਣਗੇ? ਇਹਨਾਂ ਨਾਲ ਹੋਈ ਹੈ, ਹੋਰ ਬਹੁਤੇ ਨਾਲ ਹੋਈ ਹੋਊਗੀ, ਆਉਣ ਵਾਲੇ ਸਮੇਂ 'ਚ ਹੋਰ ਹੁੰਦੀ ਰਹੇਗੀ। ਇਹ ਚੱਲਦਾ ਹੀ ਰਹੂਗਾ ਜਾਂ ਇਹਨੂੰ ਰੋਕਿਆ ਵੀ ਜਾਊਗਾ? ਇਹ ਵੱਡੇ ਸਵਾਲ ਆ। ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲੂਗੇ, ਇਹ ਦੇਖਣ ਵਾਲੀ ਗੱਲ ਰਹੂਗੀ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel.